ਜੀ ਵੀਰ ਜੀ, ਹੋਰ ਕੀ ਹਾਲ ਚਾਲ ਆ? ਸਾਰੇ ਵੀਰ ਭਰਾ ਬਹੁਤ ਵਧੀਆ ਹੋਣਗੇ। ਤੇ ਬਾਈ ਜੀ, ਅੱਜ ਆਪਾਂ ਛੱਤ ਤੇ ਆਏ ਸੀਗੇ, ਠੀਕ ਹੈ, ਤੇ ਨਾਲੇ ਆਪਾਂ ਸਿੱਜੜ ਲੈ ਕੇ ਆਏ ਸੀ ਨਾਲ ਹੀ। ਤੇ ਅੱਜ ਉਹਨਾਂ ਨੂੰ ਆਪਾਂ ਖੁੱਲੇ ਛੱਡਿਆ ਉੱਪਰ ਛੱਤ ਦੇ ਵਿੱਚ ਉੱਪਰ। ਤੇ ਆ ਦੇਖ ਲਓ, ਆਜੋ ਮਰਵਾਈਏ ਨਿਗਾਹ। ਆਜੋ ਓਏ। ਮੇਰੇ ਹਿਸਾਬ ਨਾਲ ਤਾਂ ਨਹੀਂ ਆਉਂਦੇ, ਡਰਦੇ। ਇੱਕ ਆ ਬੈਠਾ, ਲਓ ਹੁਣ ਵਧੀਆ ਉੱਪਰ ਰਹਿਣਗੇ, ਨਜ਼ਾਰੇ ਲੈਣਗੇ। ਆਹ ਸਿੱਜੜੀ ਆ, ਠੀਕ ਹੈ, ਉਹ ਦੋਨੋਂ ਸਿੱਜੜ ਆਪਣੇ। ਇਹ ਮੈਂ ਇਹਦੇ ਵਾਲ ਵੂਲ ਝਾੜਦੇ ਪਏ। ਬਾਕੀ ਮੈਨੂੰ ਦੱਸਿਓ ਕਮੈਂਟ ਕਰਕੇ ਸੂਣ ਵਾਲੀ ਹੈ ਤੇ ਕਿਵੇਂ। ਉਹ ਇਹਦੀ ਇੱਕ ਅੱਖ ਵੀ ਤਾਂ ਕਿਵੇਂ ਆ, ਬਰੜੀ ਆ ਸੱਚ। ਉਹ ਫੜ ਕੇ ਲਿਆਈ ਓਏ, ਉਹਨੂੰ ਫੜ ਕੇ ਲਿਆਈ। ਇਹਦੀ ਇੱਕ ਅੱਖ ਇੱਕ ਚਿੱਟੀ ਅੱਜ ਇਹਦੇ ਟਿੱਕਾ ਲੱਗਾ ਮੱਥੇ ਤੇ। ਇਹਦੀ ਇੱਕ ਅੱਖ ਉਹ ਆ ਚਿੱਟੀ ਤੇ ਇੱਕ ਕਾਲੀ ਆ ਮੱਥੇ ਵਾਲੀ। ਲਿਆਈ ਇਹਨੂੰ। ਆ ਵੇ, ਇੱਕ ਚਿੱਟੀ ਬਰੜੀ ਇੱਕ ਹਿਸਾਬ ਦੀ, ਜਿਵੇਂ ਕਹਿੰਦੇ ਆ ਵੇ ਚਿੱਟੀ ਕਾਲੀ ਦੀ ਆ ਇਹ।
ਤੇ ਉਹ ਖਰਗੋਸ਼ ਵੀ ਐਂ ਈ ਆ।
ਹੈਂ?
ਹਾਂ, ਉਹ ਵੀ ਇੱਕ ਸਾਈਡ ਤੋਂ ਚਿੱਟਾ।
ਉਹ ਵੀ ਐਂ ਹੀ ਆ। ਨਹੀਂ, ਆਵੇ ਇਹਨਾਂ ਦੀ, ਇਹਦੀ ਸਾਫ ਆ ਥੋੜੀ ਜੀ। ਚੱਲ ਇਹ ਇੱਕ ਮਿੰਟ, ਐ ਦਿਖੂਗਾ ਅੰਦਰ ਹਨਾ। ਆਵੇ ਇੱਧਰ, ਇਹਦੇ ਥੋੜਾ ਜਿਹਾ ਹੇਠਾਂ ਆ। ਆਵੇ ਸੇਮ ਹੀ ਆ ਬਸ ਇੱਕ ਸਾਈਡ। ਤੇ ਇਹਨਾਂ ਨੂੰ ਆਪਾਂ ਛੱਤ ਤੇ ਛੱਡਤਾ ਸੀਗਾ। ਤੇ ਨਾਲੇ ਹੁਣ ਮਾੜੀ ਮੋਟੀ ਆਪਾਂ ਕਬੂਤਰਾਂ ਵੱਲ ਵੀ ਫਿਰ ਨਿਗਾਹ ਮਰਵਾ ਦਿੰਨੇ ਆ ਹਨਾ। ਛੱਤ ਤੇ ਤਾਂ ਆਈ ਆ ਫਿਰ। ਤੇ ਉਹ ਮੈਂ ਬੱਚੇ ਦਿਖਾ ਦਿੰਦਾ ਜਿਹੜੇ ਆਪਾਂ ਅਲੱਗ ਕੀਤੇ ਸੀਗੇ, ਠੀਕ ਹੈ। ਤੇ ਲਓ ਜੀ, ਆਹ ਬੱਚੇ ਸੀ ਆਪਣੇ ਜਿਹੜੇ ਐਤਕੀ ਵਾਲੇ ਆ, ਠੀਕ ਹੈ, ਜਿਹੜੇ ਆਪਾਂ ਹੁਣ ਕਢਾਏ ਆ, ਉਹ ਬੱਚੇ ਆ। ਦੇਖ ਲਓ, ਇੱਕ ਵਾਰੀ ਨਿਗਾਹ ਮਾਰ ਲਓ ਬੱਚਿਆਂ ਵਾਲੀ ਸਾਈਡ। ਮਰਵਾ ਦਈਏ ਨਿਗਾਹ। ਮੈਂ ਕਿਹਾ ਫਿਰ ਉੱਪਰ ਤਾਂ ਆਏ ਆ ਹਨਾ, ਕੱਲੀ ਸਿੱਜੜਾਂ ਦੀ ਕੀ ਦਿਖਾਉਣੀ ਆ, ਇੱਧਰ ਵੀ ਨਿਗਾਹ ਮਰਵਾਉਣੀ ਚਾਹੀਦੀ ਆ ਫਿਰ ਜੇ ਆਏ ਆ ਤਾਂ। ਬਾਕੀ ਤਿੰਨ ਆਪਣੇ ਹੇਠਾਂ ਬੈਠੇ ਪਏ। ਬਾਕੀ ਹੁਣ ਇਹਨਾਂ ਦੀ ਪੱਟ ਸਾਰ ਕਰਨਾ ਆਪਾਂ ਇਹਨਾਂ ਨੂੰ, ਕਬੂਤਰਾਂ ਨੂੰ। ਕਰਨਾ ਤਾਂ ਅੱਜ ਸੀ ਆਪਾਂ, ਠੀਕ ਹੈ, ਫਿਰ ਆਪਣੇ ਕੋਲੇ ਟਾਈਮ ਹੈ ਨਹੀਂ ਸੀ ਅੱਜ। ਹੁਣ ਆਪਾਂ ਦੇਖਦੇ ਆਂ, ਇੱਕ ਦੋ ਦਿਨਾਂ 'ਚ ਆਪਾਂ ਪੱਟ ਸਾਰ ਕਰ ਦਾਂਗੇ, ਠੀਕ ਹੈ। ਆਪਣੇ ਕਈ ਭਰਾ ਨਾਲ ਦੇ ਕਰਨਗੇ ਅੱਜ, ਤੇ ਬਾਕੀ ਅੱਜ ਵੀ ਆਪਾਂ ਕਰਨੇ ਤਾਂ ਸੀਗੇ, ਹੁਣ ਆਪਾਂ ਅਗਲੀ ਵਾਰੀ ਕਰਾਂਗੇ ਥੋੜੇ ਜਿਹੇ, ਇੱਕ ਦੋ ਦਿਨਾਂ ਬਾਅਦ ਕਰ ਦਾਂਗੇ ਆਪਾਂ ਵੀ, ਠੀਕ ਹੈ। ਜਿਹੜੇ ਜਿਹੜੇ ਤੇ ਝਾੜ ਲਏ ਇਹਨਾਂ ਨੇ, ਠੀਕ ਹੈ, ਨਹੀਂ ਤੇ ਫਿਰ ਬਾਕੀ ਆਪਾਂ ਆਪ ਪੱਟ ਦਾਂਗੇ। ਤੇ ਇੱਧਰ ਮੈਂ ਕਬੂਤਰੀਆਂ ਵਾਲੀ ਵੀ ਨਿਗਾਹ ਮਰਵਾ ਦਿੰਦਾ, ਕਬੂਤਰੀਆਂ ਵਾਲੀ ਸਾਈਡ। ਇਹ ਸਾਰੀਆਂ ਹੁਣ ਕਬੂਤਰੀਆਂ ਰਹਿ ਗਈਆਂ ਆਪਣੀਆਂ ਵੱਡੀਆਂ ਤੇ ਅੱਧੀਆਂ ਪੁਰਾਣੀਆਂ ਕਬੂਤਰੀਆਂ ਜਿਹੜੀਆਂ ਆਪਾਂ ਪਿਛਲੀ ਵਾਰ ਕਢਾਈਆਂ ਹੋਈਆਂ ਵਾ। ਆਹ ਦੇਖ ਲਓ, ਹੁਣ ਵਧੀਆ ਯਾਰ, ਨਾਲੇ ਖੁੱਲੀਆਂ ਖੁੱਲੀਆਂ ਹੋ ਕੇ ਬੈਠੀਆਂ ਵਾ, ਠੀਕ ਹੈ। ਨਾਲੇ ਵਧੀਆ ਦਾਣਾ ਦੂਣਾ ਵਧੀਆ ਪੂਰਾ ਆ ਜਾਂਦਾ ਹਨਾ। ਅੱਗੇ ਪਤਾ ਨਹੀਂ ਚੱਲਦਾ ਦਾਣਾ ਕਿਹੜਾ ਜ਼ਿਆਦਾ ਖਾ ਲੈਂਦਾ ਸੀ, ਕਿਹੜਾ ਨਹੀਂ ਹਨਾ। ਬਾਕੀ ਹੁਣ ਸਾਰੇ ਵਧੀਆ ਬੈਠੇ ਪਏ ਆ ਆਪਦਾ। ਤੇ ਬਾਕੀ ਮੈਂ ਕਬੂਤਰਾਂ ਵਾਲੀ ਸਾਈਡ ਵੀ ਨਿਗਾਹ ਮਰਵਾ ਦਿੰਦਾ ਤੁਹਾਨੂੰ। ਤੇ ਲਓ ਜੀ, ਆਹ ਆਪਣੇ ਕਬੂਤਰ ਆ ਵੱਡੇ, ਤੇ ਅੱਧੇ ਇਹਨਾਂ ਚੋਂ ਆਪਣੇ ਕਬੂਤਰ ਉਡਾਉਣ ਵਾਲੇ ਵੀ ਆ, ਉਹ ਵੀ ਆਪਾਂ ਬਾਹਰ ਕੱਢ ਲਾਂਗੇ। ਉਹ ਹੈਗੇ ਆ ਆਪਣੇ ਦੋ ਤਿੰਨ ਹੈਗੇ ਆ ਵਿੱਚੋਂ, ਜਿਵੇਂ ਉੱਪਰ ਰੱਤਾ ਬੈਠਾ ਪੂਰਾ, ਤੇ ਇੱਕ ਕਿੱਧਰ ਗਿਆ ਆਪਣਾ, ਇੱਕ ਆ ਹੇਠਾਂ ਬੈਠਾ ਪਿਆ, ਇੱਕ ਆਹ ਵਾਲਾ, ਇੱਕ ਡੱਬਾ ਬੈਠਾ, ਉਹ ਪਿੱਛੇ ਬੈਠਾ ਡੱਬਾ। ਢਿੱਲੇ ਜਿਹੇ ਕਿਵੇਂ ਬੈਠੇ, ਉਹ ਦੇਖਣਾ ਪੈਣਾ ਮੈਨੂੰ, ਇੱਕ ਮਿੰਟ ਰੁਕ ਜਾਓ। ਬਾਕੀ ਉਹ ਕਾਲਾ ਚੀਨਾ ਤਾਂ ਆਪਾਂ ਕੱਢਣਾ ਹੀ ਨਹੀਂਗਾ, ਉਹ ਵਾਲਾ ਪਿੱਛੇ ਬੈਠਾ, ਠੀਕ ਹੈ।
ਬਾਕੀ ਆ ਸਾਰੇ ਦੋ ਤਿੰਨ ਹੈਗੇ, ਆਪਾਂ ਵਿੱਚੋਂ ਕੱਢਣੇ ਆ ਇਹਦੇ ਵਿੱਚੋਂ। ਬਾਕੀ ਆ ਸਿੱਜੜ ਵਾਲੇ ਨਿਗਾਹ ਮਰਵਾ ਦਿੰਦੇ ਆ। ਫੜੀਂ ਇੱਕ ਮਿੰਟ। ਤੇ ਆਪਣੇ ਨਾ ਬਈ ਕਬੂਤਰਾਂ ਦੇ ਨਾ ਮਤਲਬ ਪੈਰਾਂ 'ਚ ਆਹ ਵਿੱਠਾਂ ਵੁੱਠਾਂ ਵਾਹਵਾ ਜੰਮੀਆਂ ਪਈਆਂ ਸੀ ਤੇ ਇਹ ਪੱਟੀ ਜਾਂਦੇ ਸੀ, ਤਾਂ ਥੋੜੇ ਜਿਹੇ ਇਕੱਠੇ ਜਿਹੇ ਹੋ ਕੇ ਬੈਠੇ ਪਏ ਸੀ ਅੱਧੇ ਤਾਂ। ਹੁਣ ਇਹ ਤਾਂ ਪੂਰਾ ਵਧੀਆ। ਤੇ ਬਾਕੀ ਆ ਸ਼ੌਂਕ ਕਰ ਲਓ, ਇਹ ਹੈਗਾ ਆਪਣੇ ਪੁੰਨੂ ਵਾਲਿਆਂ ਚੋਂ। ਆਹ ਦੇਖ ਲਓ, ਪਿਓਰ ਚ ਆਪਣੇ ਕੋਲੇ। ਇਹ ਉੱਡਿਆ ਬਹੁਤ ਹੈ ਇਹ ਵੀ। ਇਹ ਐਤਕੀ ਆਪਾਂ ਇਹਨੂੰ ਬੰਦ ਕਰ ਦੇਣਾ ਵਾ, ਠੀਕ ਹੈ? ਐਤਕੀ ਨਹੀਂ ਆਪਾਂ ਉਡਾਉਣਾ ਇਹਨੂੰ। ਬਾਕੀ ਮੈਨੂੰ ਤੁਸੀਂ ਵੀ ਦੱਸਿਓ ਕਮੈਂਟ ਕਰਕੇ, ਹਾਂ ਵੀ ਕਿਵੇਂ ਦਾ ਲੱਗਿਆ, ਠੀਕ ਹੈ? ਬਾਕੀ ਆਪਣੇ ਸਿੱਜੜਾਂ ਵਾਲੇ ਵੀ ਦੱਸਿਓ ਕਿਵੇਂ ਦੇ ਲੱਗਦੇ ਆ। ਬਾਕੀ ਇਹ ਮੈਨੂੰ ਇਹ ਜ਼ਰੂਰ ਦੱਸ ਦਿਓ, ਹਾਂ ਵੀ ਸਿੱਜੜ ਕਿੰਨੇ ਦਿਨਾਂ ਬਾਅਦ ਸੂੰਦੇ ਆ, ਹਨਾ, ਕਿ ਕੀ ਸਿਸਟਮ ਹੁੰਦਾ ਇਹਨਾਂ ਦਾ। ਆਪਾਂ ਨੂੰ ਤਾਂ ਵੈਸੇ ਪਤਾ ਨਹੀਂ ਗਾ, ਹਜੇ ਆਪਾਂ ਪਹਿਲੀ ਵਾਰੀ ਰੱਖੇ ਹੋਏ ਆ, ਠੀਕ ਹੈ? ਬਾਕੀ ਜਿਵੇਂ ਹੌਲੀ ਹੌਲੀ ਆਪਾਂ ਇਹਨਾਂ ਦੇ ਵਿੱਚ ਰਵਾਂਗੇ, ਫਿਰ ਆਪਾਂ ਨੂੰ ਪਤਾ ਚੱਲਦਾ ਰਹੂਗਾ, ਠੀਕ ਹੈ? ਬਾਕੀ ਆਪਾਂ ਹੋਰ ਅਪਡੇਟ ਕਰਾਂਗੇ ਜਿਵੇਂ ਆਪਣੇ ਜਾਨਵਰਾਂ ਦੇ ਵਿੱਚ, ਹਨਾ। ਬਾਕੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਰੱਖਿਓ ਜਿਹੜੇ ਵੀਰ ਭਰਾ ਨੇ ਨਹੀਂ ਕੀਤਾ। ਜਿਹੜੇ ਵੀਰ ਭਰਾਵਾਂ ਨੇ ਕੀਤਾ, ਉਹਨਾਂ ਦਾ ਧੰਨਵਾਦ ਆ ਸਾਰੇ ਵੀਰ ਭਰਾਵਾਂ ਨੂੰ। ਤੇ ਬਾਕੀ ਮੈਨੂੰ ਐਂ ਜ਼ਰੂਰ ਦੱਸ ਦਿਓ, ਜਿਵੇਂ ਮੰਨ ਲਓ ਇਹ ਪਿੰਜਰਾ ਛੋਟਾ ਵਾ ਤੇ ਇੱਕ ਪਿੰਜਰਾ ਆਪਣੇ ਕੋਲੇ ਉਹ ਵੱਡਾ, ਉਹ ਦਿਖਾ ਦੇ, ਜਾਂ ਆਪਾਂ ਉਹਦੇ 'ਚ ਰੱਖ ਲਈਏ, ਉਹ ਮੈਨੂੰ ਜ਼ਰੂਰ ਦੱਸਿਓ ਕਮੈਂਟ ਕਰਕੇ, ਕਿਉਂਕਿ ਆਪਣੇ ਕਬੂਤਰਾਂ ਵਾਲੇ ਧੁੱਪ ਲਵਾਉਣ ਵਾਲਾ, ਹਨਾ, ਉਹ ਵੀ ਸਿਸਟਮ ਸਹੀ ਆ। ਬਾਕੀ ਮੈਨੂੰ ਜ਼ਰੂਰ ਦੱਸਿਓ, ਕਿਉਂਕਿ ਇਹਦੇ 'ਚ ਨਾ ਛੋਟਾ ਜ਼ਿਆਦਾ ਪਰ ਉੱਚਾ ਇਹ ਹੈਗਾ ਵਾ, ਉਹ ਉੱਚਾ ਘੱਟ ਆ ਪਰ ਲੰਮਾ ਜ਼ਿਆਦਾ ਵਾ। ਬਾਕੀ ਮੈਨੂੰ ਦੱਸ ਦਿਓ ਕਮੈਂਟ ਕਰਕੇ, ਠੀਕ ਹੈ? ਤੇ ਬਾਕੀ ਆਪਾਂ ਇਹ ਕਬੂਤਰ ਨੂੰ ਵੀ ਛੱਡਦੇ ਆਂ ਵਿੱਚ। ਤੇ ਲਓ ਜੀ, ਆਪਾਂ ਕਬੂਤਰ ਛੱਡਤਾ ਸੀ ਖੁੱਡੇ ਦੇ ਵਿੱਚ। ਤੇ ਹੁਣ ਆਪਾਂ ਇੱਕ ਦੋ ਦਿਨਾਂ 'ਚ ਨਾ ਆਪਾਂ ਆਹ ਖੁੱਡਾ ਵੀ ਢਾਹ ਦੇਣਾ। ਇਹਦੀ ਜਗ੍ਹਾ ਤੇ ਆਪਾਂ ਨਵਾਂ ਖੁੱਡਾ ਪਾਉਣਾ, ਉਹ ਵੀ ਆਪਣੇ ਆ ਸਿੱਜੜਾਂ ਵਾਸਤੇ, ਠੀਕ ਹੈ? ਇਹ ਉੱਪਰ ਹੀ ਰਿਹਾ ਕਰਨਗੇ। ਮਤਲਬ ਇਹਦੇ ਵਿੱਚ ਆਪਾਂ ਘੜੇ ਘੁੜੇ ਦੱਬ ਦਾਂਗੇ, ਮੰਨ ਲਓ ਜਿਵੇਂ ਇਹਨੂੰ ਛੱਤ ਬਦਲ ਦਾਂਗੇ ਜਾਂ ਇਹਦਾ ਗੇਟ ਛੋਟਾ ਕਰ ਦਾਂਗੇ, ਜਿਵੇਂ ਉਹ ਚੁੰਡ ਤੇ ਲਾ ਦਾਂਗੇ, ਠੀਕ ਹੈ? ਇੱਧਰ ਚੁੰਡ ਤੇ, ਇੱਧਰ ਸਾਰੇ ਕਿਤੇ ਲਾ ਦਾਂਗੇ ਘੜੇ ਘੁੜੇ। ਜਿਹੜਾ ਵੀ ਸਿਸਟਮ ਆਪਣੇ ਕੋਲੇ ਹੋਇਆ ਉਹ ਕਰਾਂਗੇ ਇਹਨਾਂ ਵਾਸਤੇ। ਬਾਕੀ ਠੀਕ ਹੈ, ਇਹ ਵੀਡੀਓ ਆਪਣੀ ਇੱਕ ਦੋ ਦਿਨਾਂ 'ਚ ਵੀਡੀਓ ਆ ਜੂਗੀ, ਠੀਕ ਹੈ? ਬਾਕੀ ਇਹ ਵੀਡੀਓ ਨੂੰ ਦੇਖਣ ਵਾਸਤੇ ਤੇ ਆਪਣੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਸਾਰੇ ਵੀਰ ਭਰਾ, ਤੇ ਫਿਰ ਮਿਲਦੇ ਆਪਾਂ ਸਾਰੇ ਵੀਰ ਭਰਾਵਾਂ ਨੂੰ ਅਗਲੀ ਵੀਡੀਓ ਦੇ ਵਿੱਚ। ਓਕੇ ਬਾਈ ਜੀ, ਸਾਰੇ ਵੀਰ ਭਰਾਵਾਂ ਨੂੰ।